ਤੋਂ ਪਹਿਲਾਂ ਤਾਂ ਜੋ ਕਿਸਾਨ ਭਰਾਵਾਂ ਦੇ ਉੱਪਰ ਅਤਿਆਚਾਰ ਹੋਇਆ, ਜਿਸ ਤਰ੍ਹਾਂ ਉਹਨਾਂ ਦੀਆਂ ਪਿੱਠਾਂ ਦੇ ਉੱਪਰ ਛੁਰੇ ਮਾਰੇ ਗਏ ਹੈ, ਇਹ ਉਹੀ aam aadmi party ਦੀ ਸਰਕਾਰ ਬਣਨ ਤੋਂ ਪਹਿਲਾਂ ਕਿਸਾਨਾਂ ਦੀਆਂ ਬਾਈ ਫਸਲਾਂ ਦੇ ਉੱਪਰ ਐਮਐਸਪੀ ਦੇਣ ਦੀ ਗੱਲ ਕਰਦੀ ਸੀ। ਅੱਜ ਉਹੀ aam aadmi party ਦੀ ਸਰਕਾਰ, ਜੋ ਬੀਜੇਪੀ ਦੀ ਸਰਕਾਰ ਦੀ ਸੋਚ ਹੈ, ਉਹਦੇ ਨਾਲ ਮਿਲ ਕੇ ਅੱਜ ਸਾਡੇ ਕਿਸਾਨ ਭਰਾਵਾਂ ਨੂੰ ਗ੍ਰਿਫਤਾਰ ਕਰ ਰਹੀ ਹੈ, ਵੱਖ-ਵੱਖ ਜੇਲ੍ਹਾਂ ਵਿੱਚ ਸਿੱਟ ਰਹੀ ਹੈ। ਜਿਹੜੇ ਸਾਡੇ ਕਿਸਾਨ ਵੀਰ ਦੇਸ਼ ਦੇ ਅੰਨਦਾਤਾ ਹੋਇਆ ਕਰਦੇ ਸੀ, ਜਿਹੜੇ ਲੋਕਾਂ ਨੇ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਖੂਨ ਪਸੀਨੇ ਦੀ ਪਰਵਾਹ ਨਾ ਕਰਦੇ ਹੋਏ ਇਸ ਦੇਸ਼ ਦਾ ਪੇਟ ਭਰਿਆ, ਭਾਵੇਂ ਅੱਜ ਦੂਜੇ ਸੂਬੇ ਫਸਲਾਂ ਦੀ ਪੈਦਾਵਾਰ ਕਰਨ ਲੱਗ ਗਏ, ਪਰ ਇਹ ਉਹ ਕਿਸਾਨ ਭਰਾ ਹੈ ਜਿਨ੍ਹਾਂ ਨੇ ਮੁੱਢਲੇ ਤੌਰ ਤੇ ਦੇਸ਼ ਦੀ ਜਨਤਾ ਦਾ ਪੇਟ ਭਰਨ ਦਾ ਕੰਮ ਕੀਤਾ ਸੀ। ਤੇ ਅੱਜ ਜਿੱਥੇ ਬੀਜੇਪੀ ਦੀ ਸਰਕਾਰ ਦੀ ਕਿਸਾਨਾਂ ਦੇ ਪ੍ਰਤੀ ਜੋ ਸੋਚ ਆ, ਉਹ ਆਪਾਂ ਸਭ ਨੂੰ ਪਤਾ ਸੀ, ਔਰ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਵੱਡੇ ਪੱਧਰ ਦੇ ਉੱਪਰ ਕਿਸਾਨ ਭਰਾਵਾਂ ਨੂੰ ਵਿਸ਼ਵਾਸ aam aadmi party ਨੇ ਤੇ ਉਹਨਾਂ ਦੀ ਬਣੀ ਸਰਕਾਰ ਨੇ ਦਿੱਤਾ ਸੀ ਐਮਐਸਪੀ ਦਿਵਾਉਣ ਦਾ, ਤੇ ਅੱਜ ਪਿਛਲੇ ਦੋ ਦਿਨ ਤੋਂ ਜੋ ਹਾਲ ਪੰਜਾਬ 'ਚ ਚੱਲ ਰਿਹਾ ਹੈ, ਇਹ ਸਭ ਆਪਣੇ ਸਭ ਦੇ ਸਾਹਮਣੇ। ਇਸ ਤੋਂ ਪਤਾ ਲੱਗਦਾ ਹੈ ਕਿ aam aadmi party ਦੀ ਸਰਕਾਰ ਦੀ ਕਿਸਾਨਾਂ ਦੇ ਪ੍ਰਤੀ ਕੀ ਸੋਚ ਹੈ। ਮੈਂ ਇਹ ਸਾਰੀ ਘਟਨਾਵਾਂ ਦੀ ਬਹੁਤ ਨਿੰਦਾ ਕਰਦਾ ਔਰ ਮੈਂ ਇਹ ਜ਼ਰੂਰ ਸਮਝਦਾ ਕਿ ਸਾਡੇ ਕਿਸਾਨ ਭਰਾਵਾਂ ਨੂੰ ਉਹਨਾਂ ਦਾ ਬਣਦਾ ਹੱਕ ਜ਼ਰੂਰ ਮਿਲਣਾ ਚਾਹੀਦਾ।
ਸਰ, ਮੁੱਖ ਮੰਤਰੀ ਕਹਿ ਰਹੇ ਸੀਗੇ ਕਿ ਬਦਲਾਅ ਜਿਹੜਾ ਲੈ ਕੇ ਆਵਾਂਗੇ। ਤਿੰਨ ਸਾਲਾਂ ਦੇ ਵਿੱਚ ਤੁਹਾਨੂੰ ਲੱਗਿਆ ਕਿ ਕੁਝ ਬਦਲਾਅ ਵਾਲੀ ਰਾਜਨੀਤੀ ਜਿਹੜੀ ਹੈਗੀ ਆ ਨਵੀਂ ਪਾਰਟੀ ਨੇ ਜਿਹੜੀ ਕੀਤੀ ਹੈਗੀ ਆ?
ਤੁਹਾਨੂੰ ਸਭ ਨੂੰ ਪਤਾ ਹੈ ਕੀ ਬਦਲਾਅ ਪੰਜਾਬ 'ਚ ਆਇਆ। ਇਹ ਉਹੀ ਪਾਰਟੀ ਹੈ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਬਾਅਦ ਨਸ਼ੇ ਨੂੰ ਪੰਜਾਬ 'ਚੋਂ ਖਤਮ ਕਰਨ ਦੀ ਗੱਲ ਕੀਤੀ। ਅੱਜ ਕਿੰਨੀਆਂ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਗਏ, ਇਹ ਆਪਾਂ ਸਭ ਨੂੰ ਪਤਾ ਹੈ। ਕਿੰਨਾ ਨਸ਼ਾ ਅੱਜ ਗਲੀ ਗਲੀ, ਮੁਹੱਲੇ ਮੁਹੱਲੇ ਵਿਕ ਰਿਹਾ ਹੈ, ਉਹ ਸਾਨੂੰ ਸਾਰਿਆਂ ਨੂੰ ਪਤਾ ਹੈ। ਭ੍ਰਸ਼ਟਾਚਾਰ ਕਿੱਥੇ ਪਹੁੰਚ ਗਿਆ, ਤਹਿਸੀਲਾਂ ਤੇ ਥਾਣੇ ਦੀ ਅਗਰ ਗੱਲ ਕਰੀਏ, ਉੱਥੇ ਕਿੰਨੇ ਵੱਡੇ ਪੈਮਾਨੇ ਦੇ ਉੱਪਰ ਭ੍ਰਸ਼ਟਾਚਾਰ ਚੱਲ ਰਿਹਾ ਹੈ, ਉਹ ਗੱਲ ਨੂੰ ਆਪਾਂ ਸਾਰੇ ਆਪ ਦੇਖਦੇ ਹਾਂ। ਔਰ ਇਹ ਉਹੀ ਸਰਕਾਰ ਦੇ ਲੋਕ ਹੈ ਜਿਹੜੇ ਕਹਿੰਦੇ ਅਸੀਂ ਹਰਾ ਪੈਨ ਚਲਾਵਾਂਗੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦਾਂਗੇ। ਤੁਸੀਂ ਮੈਨੂੰ ਦੱਸੋ, ਪਿਛਲੇ ਤਿੰਨ ਸਾਲਾਂ 'ਚ ਉਹ ਹਰਾ ਪੈਨ ਚੱਲਿਆ ਹੀ ਨਹੀਂ ਜਿਸ ਗੱਲ ਵਾਸਤੇ ਲੋਕਾਂ ਨੇ ਵਿਸ਼ਵਾਸ ਕੀਤਾ ਸੀ। ਅੱਜ ਇਹਨਾਂ ਨੇ ਕਿਹਾ ਸੀ ਕਿ ਅਸੀਂ ਧੀਆਂ ਭੈਣਾਂ ਦੀਆਂ ਤੇ ਸਾਡੇ ਨੌਜਵਾਨ ਬੱਚਿਆਂ ਦੀਆਂ ਪੱਗਾਂ ਤੇ ਚੁੰਨੀਆਂ ਨੂੰ ਸੜਕਾਂ ਤੇ ਰੁਲਣ ਨਹੀਂ ਦੇਵਾਂਗੇ, ਤੇ ਅੱਜ ਪੂਰੇ ਪੰਜਾਬ ਵਿੱਚ ਕੀ ਹੋ ਰਿਹਾ? ਅੱਜ ਕੋਈ ਵਰਗ ਐਸਾ ਨਹੀਂ ਜਿਹੜਾ ਅੱਜ ਦਰਦਨਾਇਕ ਜ਼ਿੰਦਗੀ ਨਹੀਂ ਜੀ ਰਿਹਾ। ਔਰ ਮੈਂ ਅੱਜ ਸੂਬੇ ਦੀ ਸਰਕਾਰ ਦੀ ਆਰਥਿਕ ਦੀ ਕੀ ਦਸ਼ਾ ਹੈ, ਉਹ ਆਪਾਂ ਸਭ ਨੂੰ ਪਤਾ, ਕਿੰਨੇ ਵੱਡੇ ਪੱਧਰ ਦੇ ਉੱਪਰ ਅੱਜ ਕਰਜ਼ਾ ਪੰਜਾਬ ਦੇ ਉੱਪਰ ਚੜ੍ਹਿਆ ਹੈ। ਮਾਈਨਿੰਗ ਦੀ ਗੱਲ ਕਰ ਲਓ, ਕਿਸ ਤਰੀਕੇ ਦੇ ਨਾਲ ਮਾਈਨਿੰਗ ਦੇ ਉੱਪਰ ਕੰਮ ਚੱਲ ਰਿਹਾ ਹੈ, ਇਲੀਗਲ ਮਾਈਨਿੰਗ ਦੇ ਉੱਪਰ। ਤੋਂ ਇਹ ਸਰਕਾਰ ਨੇ ਜੋ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ, ਉਹ ਸਾਰੀਆਂ ਜਗ੍ਹਾ ਦੇ ਉੱਪਰ ਸਰਕਾਰ ਫੇਲ। ਔਰ ਜਿੱਥੇ ਤੱਕ ਅਸੀਂ ਅੱਜ ਅਮਨ ਤੇ ਸ਼ਾਂਤੀ ਦੀ ਗੱਲ ਕਰਦੇ ਹਾਂ, ਕਾਨੂੰਨ ਵਿਵਸਥਾ ਦੀ ਗੱਲ ਕਰਦੇ ਹਾਂ, ਉਸ ਦਾ ਕੀ ਹਾਲ ਹੈ ਉਹ ਤੁਹਾਡੇ ਸਭ ਦੇ ਸਾਹਮਣੇ। ਅੱਜ ਕੋਈ ਬੰਦਾ ਵੀ ਪੰਜਾਬ 'ਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ। ਔਰ ਇਹ ਉਹੀ ਪੰਜਾਬ ਹੈ ਜਿਹਦੇ ਪੰਜਾਬ ਨੇ ਇੱਕ ਵਕਤ 'ਚ ਮਾੜਾ ਵਕਤ ਦੇਖਿਆ ਸੀ ਤੇ ਪੰਜਾਬ ਦੇ ਲੋਕ ਦੁਬਾਰਾ ਉਹੋ ਜਿਹਾ ਵਕਤ ਦੇਖਣ ਵਾਸਤੇ ਉਹਨਾਂ ਦੀਆਂ ਟੰਗਾਂ 'ਚ ਤਾਕਤ ਨਹੀਂ, ਬੜੀ ਮੁਸ਼ਕਿਲ ਨਾਲ ਪੰਜਾਬ ਦੁਬਾਰਾ ਖੜਾ ਹੋਇਆ ਹੈ। ਤੇ ਅੱਜ ਜ਼ਿੰਮੇਵਾਰੀ ਨਾਲ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਨਾਲ ਆਪਣਾ ਕੰਮ ਕਰਨਾ ਚਾਹੀਦਾ ਹੈ। ਸਾਡੇ ਸੂਬੇ ਦੀ ਕਾਨੂੰਨ ਵਿਵਸਥਾ ਠੀਕ ਹੋਵੇ, ਸਾਡੇ ਸੂਬੇ ਵਿੱਚ ਜਿਹੜੇ ਲੋਕਾਂ ਦੇ ਮਨ 'ਚ ਡਰ ਤੇ ਭੈ ਹੈ, ਵਪਾਰੀਆਂ ਦੇ ਮਨ 'ਚ, ਉਹ ਬਾਹਰ ਨਿਕਲਣਾ ਚਾਹੀਦਾ ਤਾਂ ਕਿ ਇੱਕ ਚੰਗਾ ਮਾਹੌਲ ਹੋਊਗਾ ਤਾਂ ਬਾਹਰਲਾ ਵਪਾਰੀ ਆ ਕੇ ਸਾਡੇ ਸੂਬੇ 'ਚ ਪੈਸਾ ਲਾਊਗਾ, ਔਰ ਜੇ ਕੋਈ ਪੈਸਾ ਲੱਗੂਗਾ ਤਾਂ ਉਰੇ ਰੋਜ਼ਗਾਰ ਪੈਦਾ ਹੋਊਗਾ। ਔਰ ਜਦੋਂ ਵੀ ਕੋਈ ਬਾਹਰਲਾ ਵਪਾਰੀ ਆ ਕੇ ਕਾਰੋਬਾਰ ਕਰਦਾ ਹੈ ਤਾਂ ਸਾਡੇ ਸੂਬੇ ਨੂੰ ਆਰਥਿਕ ਮਜ਼ਬੂਤੀ ਮਿਲਦੀ ਹੈ, ਸਾਡੇ ਸੂਬੇ ਨੂੰ ਟੈਕਸਾਂ ਦੇ ਵਜੋਂ ਆਰਥਿਕ ਮਜ਼ਬੂਤੀ ਮਿਲਦੀ ਹੈ। ਤਾਂ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਅੱਜ ਕਿਸੇ ਵੀ ਸੂਬੇ ਨੂੰ ਅੱਗੇ ਚੱਕਣ ਵਾਸਤੇ ਜ਼ਰੂਰੀ ਹੈ, ਔਰ ਉਸ ਗੱਲ ਦੇ ਉੱਪਰ aam aadmi party ਦੀ ਸਰਕਾਰ ਨੂੰ ਫੋਕਸ ਤਰੀਕੇ ਨਾਲ ਕੰਮ ਕਰਨਾ ਚਾਹੀਦਾ ਹੈ, ਨਾ ਕਿ ਗੈਰ ਜ਼ਿੰਮੇਵਾਰ ਤਰੀਕੇ ਨਾਲ ਜੋ ਕੰਮ ਪਿਛਲੇ ਦੋ ਦਿਨਾਂ 'ਚ ਕਿਸਾਨ ਭਰਾਵਾਂ ਨਾਲ ਕੀਤਾ, ਨਾ ਕਿ ਐਸੀ ਕਾਰਗੁਜ਼ਾਰੀ ਕਰ।
ਸਰ, ਦਿੱਲੀ ਹਾਰ ਤੋਂ ਬਾਅਦ ਜਿਹੜਾ ਹੈਗਾ ਸੀਐਮ ਨੇ ਕਦਮ ਚੁੱਕਿਆ, ਯੁੱਧ ਨਸ਼ੇ ਵਿਰੁੱਧ ਜਿਹੜੀ ਹੈਗੀ ਆ ਇਹਨਾਂ ਨੇ ਸਕੀਮ ਚਲਾਈ, ਤੇ ਉਹਦੀ ਮੁਹਿੰਮ ਦੇ ਤਹਿਤ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਲੋਕਾਂ ਦੇ ਘੱਟ ਆਈ ਆ?
ਚੰਗੀ ਗੱਲ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਕੀਏ। ਅੱਜ ਚੋਰੀ ਦੇ ਕੇਸ ਵੱਧ ਗਏ, ਖੋਹਾਂ ਦੇ ਕੇਸ ਵੱਧ ਗਏ ਪੰਜਾਬ 'ਚ। ਤੇ ਜੇ ਤੁਸੀਂ ਕਿਸ ਨੂੰ ਪੁੱਛੋ ਵੀ ਭਾਈ ਖੋਹਾਂ ਦੇ ਕੇਸ ਕਿਉਂ ਵੱਧ ਗਏ, ਉਹ ਕਹਿੰਦੇ ਇਸ ਕਰਕੇ ਵੱਧ ਗਏ ਕਿਉਂਕਿ ਨਸ਼ਾ ਵੱਧ ਗਿਆ। ਤੇ ਮੈਂ ਪੁੱਛਿਆ ਭਾਈ ਨਸ਼ੇ ਤੇ ਖੋਹਾਂ ਦਾ ਆਪਸ 'ਚ ਕੀ ਲਿੰਕ ਹੈ? ਉਹ ਕਹਿੰਦੇ ਜਦੋਂ ਕੋਈ ਬੱਚਾ ਨਸ਼ੇ ਤੇ ਲੱਗ ਜਾਂਦਾ ਹੈ ਤੇ ਉਹ ਨਸ਼ਾ ਲੈਣ ਵਾਸਤੇ ਪੈਸਿਆਂ ਦੀ ਲੋੜ ਹੁੰਦੀ ਹੈ, ਤਾਂ ਫਿਰ ਉਹ ਸ਼ਾਮ ਨੂੰ ਖੋਹਾਂ ਕਰ ਲੈਂਦਾ, ਕਦੇ ਫੋਨ ਖਿੱਚ ਲੈਂਦਾ, ਕਦੇ ਬਾਲੀ ਖਿੱਚ ਲੈਂਦਾ, ਕਦੇ ਚੇਨੀ ਖਿੱਚ ਲੈਂਦਾ, ਤਾਂ ਕਰਕੇ ਖੋਹਾਂ ਦੇ ਕੇਸ ਵੱਧ ਗਏ। ਅੱਜ ਜੇ ਨਸ਼ੇ ਨੂੰ ਜੜੋਂ ਖਤਮ ਕਰਨਾ ਹੈ ਤਾਂ ਉਹਦੇ ਵਾਸਤੇ ਜਿਹੜੇ ਲੋਕ ਨਸ਼ੇ ਤੇ ਲੱਗ ਗਏ ਉਹਨਾਂ ਦਾ ਵੀ ਸਹੀ ਪ੍ਰੋਗਰਾਮ ਬਣਾਉਣਾ ਪਊਗਾ, ਉਹਨਾਂ ਨੂੰ ਵੀ ਸਹੀ ਤਰੀਕੇ ਨਾਲ ਡੀ ਐਡਿਕਸ਼ਨ ਸੈਂਟਰ ਦੇ ਤਹਿਤ ਉੱਥੇ ਚੰਗੇ ਤੇ ਕਾਬਲ ਡਾਕਟਰਾਂ ਦੇ ਤਹਿਤ ਉਹਨਾਂ ਦੇ ਬੱਚਿਆਂ ਦੇ ਮਾਈਂਡ ਨੂੰ ਉਸ ਪਾਸੇ ਲਾਣਾ ਪਊਗਾ ਤੇ ਹੌਲੀ ਹੌਲੀ ਜਿਹੜੀ ਸਪਲਾਈ ਚੇਨ ਹੈ ਉਹਨੂੰ ਰੋਕਣਾ ਪਊਗਾ ਤਾਂ ਕਿ ਪੰਜਾਬ ਚੋਂ ਨਸ਼ਾ ਖਤਮ ਹੋ ਸਕੇ। ਇਹ ਨਹੀਂ ਕਿ ਜੇ ਅਸੀਂ ਕਹੀਏ ਵੀ ਕਿਸੇ ਇੱਕ ਬੰਦੇ ਦੇ ਡਰੱਗ ਦੇ ਪੈਸੇ ਨਾਲ ਉਹਨੇ ਕੋਈ ਚੁਆਰਾ ਪਾਇਆ ਸੀ, ਉਹਦਾ ਚੁਆਰਾ ਢਾਤਾ ਤੇ ਅਸੀਂ ਬਾਕੀ ਲੋਕਾਂ 'ਚ ਇਹ ਸੁਨੇਹਾ ਦੇ ਦਈਏ ਕਿ ਅਸੀਂ ਨਸ਼ਾ ਖਤਮ ਕਰਤਾ, ਤੇ ਇਹਦੇ ਇਸ ਤਰ੍ਹਾਂ ਨਸ਼ਾ ਨਹੀਂ ਖਤਮ ਹੋਣਾ। ਨਸ਼ਾ ਖਤਮ ਕਰਨ ਵਾਸਤੇ ਜੇ ਕਈ ਵਾਰ ਕਹਿ ਦਿੰਦੇ ਆ ਕਿ ਬਾਰਡਰ ਤੋਂ ਨਸ਼ਾ ਆਉਂਦਾ, ਤਾਂ ਬਾਰਡਰ ਤਾਂ ਅੰਮ੍ਰਿਤਸਰ ਦਾ ਬਾਰਡਰ ਹੈ, ਤੇ ਜੇ ਅੰਮ੍ਰਿਤਸਰ ਤੋਂ ਚੱਲ ਕੇ ਨਸ਼ਾ ਸੰਗਰੂਰ 'ਚ ਪਹੁੰਚ ਸਕਦਾ ਹੈ ਤਾਂ ਇਹਦਾ ਮਤਲਬ ਰਾਹ ਦੇ ਵਿੱਚ ਤਾਂ ਪੁਲਿਸ ਸਾਰੇ ਪੰਜਾਬ ਦੀ ਹੈ। ਤੋ ਇਸ ਕਰਕੇ ਜਦੋਂ ਤੱਕ ਸਰਕਾਰ ਦੀ ਨੀਅਤ ਪੰਜਾਬ ਦੀ ਨੌਜਵਾਨੀ ਤੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਨਹੀਂ ਹੋਊਗੀ, ਉਦੋਂ ਤੱਕ ਇਹ ਕੰਮ ਨਹੀਂ ਹੋ ਸਕਦਾ।